ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਝੋਨੇ ਅਤੇ ਬਾਸਮਤੀ ਦੇ B L B ਰੋਗ ਬਾਰੇ। B L B bacterial leaf blight, ਪੱਤਿਆਂ ਦਾ ਝੁਲਸ ਰੋਗ। ਸੋ ਬਲਦਾਵੇਂ ਮੌਸਮ ਦੇ ਵਿੱਚ ਕਾਫੀ ਸਮੱਸਿਆ ਆ ਰਹੀ ਹੈ ਇਸ ਬਿਮਾਰੀ ਦੀ। ਸੋ ਕੀ ਪਹਿਚਾਣ ਹੈ ਬਿਮਾਰੀ ਦੀ, ਕੀ ਰੋਕਥਾਮ ਕਰਨੀ ਹੈ, ਸੋ ਸਾਰੀ ਗੱਲ ਕਰਦੇ ਹਾਂ ਵਿਸਤਾਰ ਨਾਲ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਸਵਾਗਤ ਹੈ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਜੋ ਅੱਗੇ ਉਹ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ B L B. ਦੋਸਤੋ, ਸਭ ਤੋਂ ਪਹਿਲਾਂ ਜਾਣਕਾਰੀ ਇਹ ਆ ਕਿ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਦੇ ਉੱਪਰ B L B ਦੀ ਸਮੱਸਿਆ ਜ਼ਿਆਦਾ ਆ ਰਹੀ ਆ। ਸੋ ਨੰਬਰ ਇੱਕ ਤੇ ਚੌਦਾਂ ਸੌ ਇੱਕ, ਚੌਦਾਂ ਸੌ ਇੱਕ ਯਾਨੀ ਕਿ ਮੁੱਛਲ ਬਾਸਮਤੀ ਤੇ ਸਭ ਤੋਂ ਜ਼ਿਆਦਾ ਸਮੱਸਿਆ ਆ ਰਹੀ ਆ। ਨੰਬਰ ਦੋ ਤੇ ਅਠਾਰਾਂ ਛਿਆਸੀ। ਸੋ ਚੌਦਾਂ ਸੌ ਇੱਕ ਦੀ ਕਿਸਮ ਦੀ ਸੋਧ ਅਠਾਰਾਂ ਛਿਆਸੀ, ਸੋ ਉਹਦੇ ਉੱਪਰ ਵੀ ਕਾਫੀ ਸਮੱਸਿਆ ਆ ਰਹੀ ਆ। ਅਤੇ ਇਸ ਤੋਂ ਇਲਾਵਾ ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਬਾਈ ਜਾਂ ਫਿਰ ਪੂਸਾ ਵੈਰਾਈਟੀਆਂ ਡੋਗਰ ਪੂਸਾ, ਪੂਸਾ ਚੁਤਾਲੀ, ਸੋ ਇਹਨਾਂ ਦੇ ਉੱਪਰ ਵੀ ਕਾਫੀ ਸਮੱਸਿਆ ਆ ਰਹੀ ਹੈ। ਜੇਕਰ ਪ੍ਰਾਈਵੇਟ ਵੈਰਾਈਟੀਆਂ ਦੀ ਗੱਲ ਕੀਤੀ ਜਾਵੇ ਤਾਂ Supreme seed ਇੱਕ ਸੌ ਦਸ ਵੈਰਾਈਟੀ ਦੇ ਉੱਪਰ ਵੀ ਕਾਫੀ ਸਮੱਸਿਆ ਆ ਰਹੀ ਹੈ B L B ਦੀ। ਸੋ ਜੇ ਗੱਲ ਪਹਿਚਾਣ ਦੀ ਕਰੀਏ, ਸੋ ਵੀਡੀਓ ਸਕਰੀਨ ਦੇ ਉੱਪਰ ਫੋਟੋ ਚੱਲ ਰਹੀ ਹੈ। ਝੋਨੇ ਦੇ ਪੱਤਿਆਂ ਦੇ ਉੱਪਰ ਹਲਕੀਆਂ ਹਲਕੀਆਂ ਪਾਣੀ ਦੀਆਂ ਬੂੰਦਾਂ ਅਤੇ ਜਾਂ ਫਿਰ ਕੁਝ ਕੁ ਜੰਗਾਲ ਟਾਈਪ ਲੰਮੇ ਧੱਬੇ ਪੈਣੇ। ਸੋ ਇੱਕ ਜੰਗਾਲ ਟਾਈਪ ਗੋਲ ਧੱਬਾ ਜਾਂ ਅੱਖ ਦੀ ਸ਼ੇਪ 'ਚ ਪੈਂਦਾ, ਸੋ ਉਹ ਬਰਾਊਨ ਸਪੋਟ ਦੀ ਸਮੱਸਿਆ ਹੋ ਸਕਦੀ ਆ। ਲੇਕਿਨ ਜੇਕਰ ਇਸ ਟਾਈਪ ਦਾ ਪੱਤਾ ਦਿਖਾਈ ਦਿੰਦਾ ਹੈ ਤਾਂ B L B ਦੇ ਜਿਹੜੇ ਸ਼ੁਰੂਆਤੀ ਲੱਛਣ ਆ ਉਹ ਆਪਣੀ ਫਸਲ ਦੇ ਵਿੱਚ ਸ਼ੁਰੂ ਹੋ ਗਏ ਆ। ਸੋ ਜੇਕਰ ਇਸ ਤੋਂ ਅੱਗੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਫੋਟੋ ਇੱਕ ਹੋਰ ਸਕਰੀਨ ਦੇ ਉੱਪਰ ਆ ਗਈ ਆ, ਸੋ ਇਹਦੇ 'ਤੇ ਗੌਰ ਫਰਮਾਇਆ ਜਾਵੇ। ਅਤੇ ਹੌਲੀ ਹੌਲੀ ਪੱਤੇ ਉੱਪਰੋਂ ਨੋਕਾਂ ਤੋਂ ਲੈ ਕੇ ਥੱਲੇ ਨੂੰ ਸੁੱਕਣੇ ਸ਼ੁਰੂ ਹੋ ਜਾਂਦੇ ਆ ਅਤੇ ਪੱਤੇ ਸੁੱਕਣ ਦੇ ਨਾਲ ਇਹ ਨੋਕਾਂ ਤੋਂ ਅੰਦਰ ਵੱਲ ਨੂੰ ਪੱਤੇ ਮੁੜਨ ਲੱਗ ਜਾਂਦੇ ਆ। ਅਤੇ ਕੁਝ ਕੁ ਕਿਸਾਨ ਭਰਾ ਇਸ ਨੂੰ ਗੋਭ ਦੀ ਸੁੰਡੀ ਸਮਝ ਕੇ ਜਾਂ ਫਿਰ ਬਾਸਮਤੀ ਦੇ ਵਿੱਚ ਵਧਵੇਂ ਬੂਟੇ ਸਮਝ ਕੇ ਇਸ ਬਿਮਾਰੀ ਨੂੰ ਇਗਨੋਰ ਕਰ ਰਹੇ ਆ। ਸੋ ਚੰਗੀ ਤਰ੍ਹਾਂ ਬਿਮਾਰੀ ਦੀ ਜਾਂਚ ਕੀਤੀ ਜਾਵੇ, ਸੋ ਫਸਲ ਦੇ ਵਿੱਚ ਦੇਖਿਆ ਜਾਵੇ। ਜਦੋਂ ਕੁਝ ਕੁ ਦਿਨਾਂ ਦੇ ਵਿੱਚ ਬਿਮਾਰੀ ਨੇ ਸਾਰੀ ਫਸਲ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤਾਂ ਆਪਣੀ ਫਸਲ ਦਾ ਹਾਲ ਕੁਝ ਇਸ ਤਰ੍ਹਾਂ ਹੋਵੇਗਾ। ਸੋ ਸਕਰੀਨ ਦੇ ਉੱਪਰ ਫੋਟੋ ਚੈੱਕ ਕਰੋ, ਉੱਪਰੋਂ ਪੱਤੇ ਬਿਲਕੁਲ ਸੁੱਕ ਜਾਣਗੇ। ਸੋ ਇਸ ਤਰ੍ਹਾਂ ਲੱਗੂਗਾ ਕਿ ਜਿਵੇਂ ਕੋਈ ਗਲਤ ਸਪਰੇਅ ਹੋ ਗਈ ਹੋਵੇ ਜਾਂ ਫਿਰ ਓਵਰਡੋਜ਼ ਸਪਰੇਅ ਦੇ ਨਾਲ ਉੱਪਰੋਂ ਪੱਤੇ ਸੁੱਕ ਜਾਂਦੇ ਆ। ਸੋ ਇਵੇਂ ਦੀ ਸਮੱਸਿਆ ਆਵੇਗੀ। ਸੋ ਇਸ ਬਿਮਾਰੀ ਨੂੰ ਜ਼ਿਆਦਾ ਲਾਈਟਲੀ ਨਹੀਂ ਲੈਣਾ। ਸੋ ਇਹ ਇੱਕ ਇਵੇਂ ਦੀ ਬਿਮਾਰੀ ਆ ਜੋ ਕਿ ਸੱਤਰ ਪਰਸੈਂਟ ਝਾੜ ਦੇ ਵਿੱਚ ਨੁਕਸਾਨ ਦੇ ਸਕਦੀ ਆ। ਸੋ ਆਓ ਗੱਲ ਰੋਕਥਾਮ ਦੀ ਕਰੀਏ। ਸੋ ਰੋਕਥਾਮ ਦੇ ਲਈ ਸਭ ਤੋਂ ਪਹਿਲਾਂ ਜੋ ਫਾਰਮਰ ਦੇ ਹੱਥ ਦੇ ਵਿੱਚ ਕੰਮ ਆ, ਸੋ ਇਲਾਜ ਦੇ ਨਾਲ ਨਾਲ ਪਰਹੇਜ਼ ਵੀ ਜ਼ਰੂਰੀ ਆ। ਪਰਹੇਜ਼ ਕੀ ਕਰਨਾ ਹੈ ਪਾਣੀ ਦਾ? ਸੋ ਸਭ ਤੋਂ ਵੱਡਾ ਇਲਾਜ ਇਹਦਾ ਇਹ ਆ ਕਿ ਪਾਣੀ ਦੀ ਰੋਕਥਾਮ ਕੀਤੀ ਜਾਵੇ। ਜੇਕਰ ਇਸ ਬਿਮਾਰੀ ਦੇ ਲੱਛਣ ਆਪਣੀ ਫਸਲ ਦੇ ਵਿੱਚ ਦਿਖਾਈ ਦਿੰਦੇ ਆ ਤਾਂ ਤੁਰੰਤ ਪਾਣੀ ਦੀ ਰੋਕਥਾਮ ਕੀਤੀ ਜਾਵੇ। ਜੇਕਰ ਥੱਲਿਓਂ ਖੁਸ਼ਕੀ ਲੱਗ ਜਾਵੇਗੀ ਜਾਂ ਫਿਰ ਉੱਪਰੋਂ ਮੌਸਮ ਦੇ ਵਿੱਚ ਖੁਸ਼ਕੀ ਆਉਂਦੀ ਆ ਤਾਂ ਇਸ ਬਿਮਾਰੀ ਦੀ ਜਿਹੜੀ ਰੋਕਥਾਮ ਆ ਉਹ ਕੀਤੀ ਜਾ ਸਕਦੀ ਆ। P A U Punjab agriculture university ਵੱਲੋਂ ਇਸ ਬਿਮਾਰੀ ਦੀ ਰੋਕਥਾਮ ਦੇ ਲਈ ਕੋਈ ਵੀ ਦਵਾਈ ਜਿਹੜੀ ਆ ਰੀਕਮੈਂਡ ਨਹੀਂ ਕੀਤੀ ਜਾਂਦੀ। ਸੋ ਫਾਰਮਰਾਂ ਦੇ ਕੁਝ ਨਿੱਜੀ ਤਜਰਬੇ ਆ ਜਿਨ੍ਹਾਂ ਦੀ ਸਪਰੇਆਂ ਦੇ ਨਾਲ ਰੋਕਥਾਮ ਕੀਤੀ ਆ ਇਸ ਬਿਮਾਰੀ ਦੀ। ਸੋ ਆਓ ਅੱਜ ਉਹੀ ਸਾਂਝੇ ਕਰਨੇ ਆ ਤੁਹਾਡੇ ਨਾਲ। ਸਭ ਤੋਂ ਪਹਿਲਾਂ ਮਾਈਸਿਨ ਗਰੁੱਪ, ਯਾਨੀ ਕਿ ਵੈਲਡਾਮਾਈਸਿਨ, ਸਟ੍ਰੈਪਟੋਮਾਈਸਿਨ ਜਾਂ ਫਿਰ ਕਾਸੂਗਾਮਾਈਸਿਨ। ਸੋ ਇਹਨਾਂ ਦੀ ਵਰਤੋਂ ਕਰਕੇ ਜਿਹੜੀ ਆ ਇਸ ਬਿਮਾਰੀ ਦੀ ਰੋਕਥਾਮ ਕੀਤੀ ਜਾ ਸਕਦੀ ਆ। ਜੇਕਰ ਵੈਲਡਾਮਾਈਸਿਨ ਦੀ ਵਰਤੋਂ ਕਰਨੀ ਆ ਤਾਂ ਪੰਜ ਸੌ ਐਮ ਐਲ ਤੋਂ ਲੈ ਕੇ ਛੇ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਅਤੇ ਡੇਢ ਸੌ ਲੀਟਰ ਪ੍ਰਤੀ ਏਕੜ ਪਾਣੀ ਲਾਉਣਾ ਜ਼ਰੂਰੀ ਆ। ਇਸ ਤੋਂ ਇਲਾਵਾ ਕਾਸੂਗਾਮਾਈਸਿਨ ਯਾਨੀ ਕਿ ਕਾਸੂਬੀ, ਸੋ ਇਹਦੀ ਵੀ ਵਰਤੋਂ ਕਰ ਸਕਦੇ ਹਾਂ। ਸੇਮ ਡੋਜ਼ ਇਹਦੀ ਆ, ਇਹਦੀ ਚਾਰ ਸੌ ਤੋਂ ਲੈ ਕੇ ਛੇ ਸੌ ਐਮ ਐਲ ਡੋਜ਼ ਆ। ਸੋ ਇਹਦੀ ਵੀ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਡੇਢ ਸੌ ਲੀਟਰ ਪਾਣੀ ਦੇ ਨਾਲ ਸਪਰੇਅ ਕਰਨੀ ਆ। ਸੋ ਇਸ ਦੇ ਵਿੱਚ ਆਪਾਂ ਇੱਕ ਹੀ ਐਂਟੀਬਾਇਓਟਿਕ ਵਰਤਣਾ ਹੈ। ਸੋ ਜਿਹੜਾ ਵੀ ਤੁਹਾਡਾ ਮਨ ਕਰਦਾ ਤੁਸੀਂ ਵਰਤ ਸਕਦੇ ਆ, ਰਿਜ਼ਲਟ ਦੋਵਾਂ ਦੇ ਚੰਗੇ ਮਿਲਣਗੇ। ਸੋ ਮਾਈਸਿਨ ਗਰੁੱਪ ਦੀ ਵਰਤੋਂ ਕਰਨ ਤੋਂ ਬਾਅਦ, ਐਂਟੀਬਾਇਓਟਿਕ ਦੀ ਵਰਤੋਂ ਕਰਨ ਤੋਂ ਬਾਅਦ ਇੱਕ ਵਾਰ ਬਿਮਾਰੀ ਨੂੰ ਰੋਕਥਾਮ ਪਾਈ ਜਾਊਗੀ। ਸੋ ਇਹਨਾਂ ਗਰੁੱਪਾਂ ਨੇ ਕੋਈ ਲੰਮਾ ਅਸਰ ਨਹੀਂ ਰੱਖਣਾ ਆਪਣੀ ਫਸਲ ਦੇ ਵਿੱਚ। ਸੋ ਲੰਮਾ ਅਸਰ ਲੈਣ ਦੇ ਲਈ ਇਹਨਾਂ ਗਰੁੱਪਾਂ ਦੀ ਵਰਤੋਂ ਕਰਨ ਤੋਂ ਬਾਅਦ ਆਪਾਂ ਇੱਕ ਚੰਗਾ ਫੰਗੀਸਾਈਡ ਵਰਤਾਂਗੇ। ਸੋ ਉਸ ਦੇ ਵਿੱਚ ਤੁਸੀਂ Amistar top, azoxystrobin plus difenoconazole ਅਤੇ ਜਾਂ ਫਿਰ ਟਰਾਈਫਲੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਸੋ ਇਹਦੀ ਵਰਤੋਂ ਜੋ ਕਿ Nativo ਵਾਲਾ ਟੈਕਨੀਕਲ ਆ ਰਿਹਾ, ਸੋ ਆਪਾਂ ਇਹਦੀ ਵਰਤੋਂ ਕਰਕੇ ਲੰਮਾ ਅਸਰ ਆਪਣੀ ਫਸਲ ਦੇ ਵਿੱਚ ਲੈ ਸਕਦੇ ਹਾਂ। ਪਰ ਜੇਕਰ ਇਸ ਤੋਂ ਇਲਾਵਾ ਤੁਸੀਂ Picoxystrobin ਬਾਈ ਪੁਆਇੰਟ ਬਵੰਜਾ ਪਰਸੈਂਟ ਐਸ ਸੀ ਫਾਰਮੂਲੇਸ਼ਨ ਦੇ ਵਿੱਚ ਜੋ ਆ ਰਿਹਾ ਇਸ, ਜੇਕਰ ਉਹਦੀ ਵਰਤੋਂ ਕਰਾਂਗੇ ਤਾਂ ਰਿਜ਼ਲਟ ਬਹੁਤ ਸੋਹਣੇ ਵੇਖਣ ਨੂੰ ਮਿਲਣਗੇ। ਸੋ ਇਹ ਫਾਰਮਰਾਂ ਦੇ ਪਿਛਲੇ ਸਾਲਾਂ ਦੇ ਨਿੱਜੀ ਤਜਰਬੇ ਆ, ਜੋ ਕਿ Galileo way ਆ ਰਹੀ ਆ, Galileo ਸੈਂਸਾ ਆ ਰਹੀ ਆ, ਸੋ Galileo ਕੱਲੀ ਵੀ ਆ ਰਹੀ ਆ। ਜੋ ਸਿੰਪਲ Galileo ਦੀ ਆਪਾਂ ਵਰਤੋਂ ਕਰਨੀ ਆ, ਨਾ ਹੀ Galileo way, ਨਾ ਹੀ Galileo ਸੈਂਸਾ। ਸੋ ਆਪਾਂ ਸਿੰਪਲ Galileo ਦੀ ਵਰਤੋਂ ਕਰਨੀ ਆ, ਜਿਸ ਦੇ ਵਿੱਚ Picoxystrobin ਬਾਈ ਪੁਆਇੰਟ ਬਵੰਜਾ ਪਰਸੈਂਟ ਐਸ ਸੀ ਫਾਰਮੂਲੇਸ਼ਨ ਦੇ ਵਿੱਚ ਆ ਰਿਹਾ ਹੈ। ਜੇ ਗੱਲ ਡੋਜ਼ ਦੀ ਕਰੀਏ ਤਾਂ ਢਾਈ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਵਰਤਣੀ ਹੈ ਇਹਦੀ, ਅਤੇ ਪਾਣੀ ਤੁਸੀਂ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਸਪਰੇਅ ਦੇ ਵਿੱਚ ਤੁਸੀਂ ਪਾਣੀ ਦੀ ਵਰਤੋਂ ਕਰਨੀ ਆ। ਸੋ ਬਹੁਤ ਸੋਹਣੇ ਰਿਜ਼ਲਟ ਦੇਖੇ ਗਏ ਆ ਪਿਛਲੇ ਸਾਲਾਂ ਦੇ ਵਿੱਚ, ਅਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਇਹਦੀ ਵਰਤੋਂ ਕੀਤੀ ਆ, ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦੇਣਾ ਆਪਣੀ। Galileo ਦੀ ਵਰਤੋਂ ਤੁਸੀਂ ਉਦੋਂ ਹੀ ਕਰਨੀ ਆ ਜਦੋਂ ਬਿਮਾਰੀ ਨੇ ਆਪਣੀ ਫਸਲ ਨੂੰ ਜ਼ਿਆਦਾ ਲਪੇਟ ਦੇ ਵਿੱਚ ਲਿਆ ਹੋਇਆ, ਤਾਂ ਤੁਸੀਂ ਇੰਨਾ ਮਹਿੰਗਾ ਟੈਕਨੀਕਲ ਵਰਤਣਾ ਹੈ, ਕਿਉਂਕਿ ਕਾਫੀ ਕੋਸਟਲੀ ਪੈ ਜਾਂਦਾ ਹੈ ਟੈਕਨੀਕਲ। ਜੇ ਗੱਲ ਕੀਤੀ ਜਾਵੇ ਇਹਦੀ ਰੇਟ ਦੀ ਤਾਂ ਪੰਤਾਲੀ ਸੌ ਤੋਂ ਲੈ ਕੇ ਅਠਤਾਲੀ ਉਣੰਜਾ ਸੌ ਦੇ ਵਿੱਚ ਵਿੱਚ ਤੁਹਾਨੂੰ ਇਹ ਲੀਟਰ ਮਿਲ ਜਾਵੇਗਾ ਅਤੇ ਚਾਰਾਂ ਕਿੱਲਿਆਂ ਦੇ ਵਿੱਚ ਇਸ ਲੀਟਰ ਦੀ ਜਿਹੜੀ ਆਪਾਂ ਵਰਤੋਂ ਕਰਨੀ ਆ। ਸੋ ਧਿਆਨ ਰੱਖੋ ਕਿ ਆਪਣੀ ਵੀਡੀਓ ਦੇ ਵਿੱਚ ਕਿਸੇ ਵੀ ਪ੍ਰੋਡਕਟ ਦੀ ਕੋਈ ਪ੍ਰਮੋਸ਼ਨ ਨਹੀਂ, ਕੋਈ ਐਡ ਨਹੀਂ ਗੀ। ਸੋ ਜੋ ਤਜਰਬੇ ਕਿਸਾਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਦੇਖੇ ਆ, ਆਪਾਂ ਉਹੀ ਹੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਚੰਗਾ ਰਿਜ਼ਲਟ ਮਿਲਦਾ ਹੈ। ਜੇਕਰ ਕੋਈ ਬਹੁਤੀ ਸਮੱਸਿਆ ਨਹੀਂ ਤਾਂ ਤੁਸੀਂ Amistar top ਜਾਂ ਫਿਰ Nativo, ਸੋ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਟੈਕਨੀਕਲ ਦੀ ਵਰਤੋਂ ਕਰਕੇ ਵੀ ਆਪਾਂ ਬਿਮਾਰੀ ਦੀ ਰੋਕਥਾਮ ਕਰ ਸਕਦੇ ਹਾਂ। ਜੇਕਰ ਜ਼ਿਆਦਾ ਬਿਮਾਰੀ ਆਉਂਦੀ ਹੈ ਤਾਂ ਆਪਾਂ ਸਿਰਫ ਅਤੇ ਸਿਰਫ Galileo ਦੀ ਹੀ ਵਰਤੋਂ ਕਰਨੀ ਆ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।